ਸ਼ੈਫ ਸਾਹਿਬ ਆ ਪੂਰੇ ਹੋਏ ਨੇ।
Day off routine, day off ਤਾਂ ਨਹੀਂਗਾ ਨਾਈਟ ਸ਼ਿਫਟਾਂ ਨੂੰ। ਪਹਿਲਾਂ ਅਸੀਂ ਸੋਚਿਆ ਸੀ ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ, ਤੇ ਸ਼ੈਫ ਸਾਹਿਬ ਬਾਹਰ ਗਏ ਸੀ ਤੇ ਉਹ ਚੇਂਜ ਕਰਿਆ
ਤੇ ਇੱਕ ਥੋੜਾ ਜਿਹਾ ਐਂ ਆ ਵੀ ਅਸੀਂ ਡਾਈਟਿੰਗ ਤੇ ਆ ਨਾ, ਤਾਂ ਕਰਕੇ ਅਸੀਂ ਚੀਜ਼ਾਂ ਅਵੋਇਡ ਕਰਦੇ ਆ।
ਤੇ ਅਸੀਂ ਫਰੈਸ਼ ਵੈਜੀਸ ਨੂੰ ਪਹਿਲ ਦੇ ਰਹੇ ਹਾਂ। ਤੇ ਆ ਵੀ ਗਲੂਟਨ ਫ੍ਰੀ ਆ। ਗੱਡੀ ਓਵਰਲੋਡ ਆ ਥੋੜੀ ਜਿਹੀ। ਮਿਰਚਾਂ ਅਸੀਂ ਪਹਿਲਾਂ ਕੱਟ ਕੇ ਰੱਖਤੀਆਂ ਸੀਗੀਆਂ, ਪੀਲੀਆਂ ਤੇ ਲਾਲ, ਤੇ ਦੋ ਪਿਆਜ਼ ਕੱਟ ਤੇ ਸੀਗੇ। ਉਹ ਉਹ ਸੌਸ ਕਿਹੜੀ ਆ? It's a special pasta sauce selection du jardin
Mushroom six vegetable.
ਹਾਂ
ਇਹਦੇ ਵਿੱਚ ਹੈਗੇ ਆ tomato puree, water, mushroom, sugar, salt, vegetable oil, carrot, onion, celery, garlic, bell pepper, herbs and citric acid.
herbs.
ਆਹੋ ਭਾਈ, ਜਿਹੜੀਆਂ ਆਹ ਵੱਡੀਆਂ ਤਾਂ ਗੰਢਾਂ ਫੜ ਲਵੇ, ਉਹ ਧੋ ਦਾਂਗੇ।
ਕਿੰਨਾ ਕੁ ਟਾਈਮ ਲੱਗੂਗਾ?
ਫਰੂਟ ਤਾਂ ਆਪਣੇ ਘਰੇ ਕਿਤੇ ਐਪਲ ਵੀ ਹੈ। ਕਸ਼ਮੀਰ ਦੀ
ਕੀ ਮਿਲਣੀ ਆ?
ਐਨਰੋਲਮੈਂਟ।
ਐਨਰੋਲਮੈਂਟ ਲੈਟਰ। ਹਾਂ, ਹੁਣ ਮੈਂ ਐਨਰੋਲਮੈਂਟ ਲੈਟਰ ਅਪਲਾਈ ਕਰ ਦੇਣੀ ਆ ਡੇ ਆਫਟਰ ਟੁਮਾਰੋ। ਹਾਂ, ਤੇ ਫਿਰ ਆਪਾਂ ਕਰਜ਼ਾ ਚੱਕਣਾ ਸ਼ੁਰੂ ਕਰਾਂਗੇ।
ਉਹ ਧਿਆਨ ਨਾਲ ਭਾਈ ਚਿੱਟਾ ਪਾ ਦੂਜੇ ਤੇ ਕੀ ਇਹ ਪਾਉਣਾ, ਚਿੱਟਾ ਹੀ ਪਾ ਦੇਣਾ।
ਆਹ
ਬਸ ਪਾ ਦੇ, ਪਾ ਦੇ।
ਨੂਣ ਤਾਂ ਦੁਬਾਰਾ ਵੀ ਪੈ ਜਾਊਗਾ, ਧਿਆਨ ਨਾਲ ਪਾਇਓ।
ਹੂੰ ਹੂੰ ਨਹੀਂ, ਬਸ ਥੋੜਾ ਹੀ ਪਾਓ।
ਵੱਡੀ
ਯਾ ਯਮ ਯਮ। ਹਾਂ,
ਸ਼ਕਵਾ ਕਰਦੀ।
ਆ ਸਾਰਾ ਪਾ ਦਈਏ ਸੌਸ ਕੇ ਇੰਨੀ
ਟੈਲ ਮੀ।
ਨਹੀਂ ਨਹੀਂ,
ਬਹੁਤ ਆ?
ਥੋੜੀ ਪਾ।
ਬਾ ਬਹੁਤ ਆ।
ਹਲਦੀ ਵੀ ਪਾਈ ਆ? ਇੰਡੀਅਨ ਸਟਾਈਲ।
ਨਹੀਂ, ਹਲਦੀ ਨਹੀਂ ਇਹਦੇ ਵਿੱਚ, ਇਹ ਗੋਰਾ ਸਟਾਈਲ ਆ।
ਅੱਛਾ, ਗੋਰਾ ਸਟਾਈਲ ਹੈ।
ਇਹਦੇ ਨਾਲ ਦਾ ਡੱਬਾ ਇੱਕ ਖਾਲੀ ਹੋਊਗਾ, ਰਾਤ ਨੂੰ ਉਹਨੂੰ ਦੇਖ ਲਿਓ, ਜਿਹੜਾ ਪਿੰਕ ਢੱਕਣ ਵਾਲਾ ਵਾ, ਉਹ ਚ ਦਾਲ ਪਾ ਦੀ।
ਠੀਕ ਆ ਠੀਕ ਆ। ਬਿਨਾਂ ਦੱਸੇ ਮੈਨੂੰ ਇਹ ਦੱਸੋ ਕਿ ਅਸੀਂ ਪੰਜਾਬੀ ਆ। ਹੁਣੇ ਹੀ ਦੱਸ ਕੇ ਹਟੇ ਹਾਂ। ਮੈਂ ਕਿਹਾ ਬਿਨਾਂ ਦੱਸੇ ਦੱਸੋ ਕਿ ਅਸੀਂ ਪੰਜਾਬੀ ਆ।
ਅਸੀਂ ਕੋਈ ਡੱਬਾ ਨਹੀਂ ਸੁੱਟਦੇ, ਅਸੀਂ ਕੋਈ ਲਿਫਾਫਾ ਨਹੀਂ ਸੁੱਟਦੇ, ਅਸੀਂ ਕੋਈ ਇਹੋ ਜਿਹਾ ਡੱਬਾ ਵੀ ਨਹੀਂ ਸੁੱਟਦੇ, ਅਸੀਂ ਕੋਈ ਇਹੋ ਜਿਹਾ ਡੱਬਾ ਵੀ ਨਹੀਂ ਸੁੱਟਦੇ। ਬਿਨਾਂ ਢੱਕਣ ਵਾਲੇ ਇਹ ਰੱਖੇ ਹੋਏ ਆ। ਜੇ ਥੱਲੇ ਦਿਖਾਇਆ ਜਾਵੇ ਤਾਂ ਬਹੁਤ ਜ਼ਿਆਦਾ ਖਲਾਰ ਆ।
ਆਈ ਆ ਆਹ ਵਾਲਾ ਕੰਪਾਰਟਮੈਂਟ ਆ ਜਿਹੜਾ, ਇਹ ਬਿਨਾਂ ਬੋਲੇ ਦੱਸਦਾ ਵੀ ਅਸੀਂ ਪੰਜਾਬੀ ਆ।
ਇਹਦੇ ਵਿੱਚ ਸਾਰੇ ਬੈਗ ਹੀ ਬੈਗ ਨੇ।
ਡਨ ਆ ਨੀਅਰਲੀ ਨੀਅਰਲੀ।
ਹੂੰ ਕੱਚੀ ਰੱਖੀ ਆ।
ਥੋੜੀ ਕੁ ਕੱਚੀ ਜਿਹੀ ਰੱਖੀ ਜਾਊਗੀ ਨਾ। ਉਧਰ ਪਾਸਤਾ ਪੂਰੇ ਜੋਬਨ ਤੇ ਆ, ਤੇ ਇੱਧਰ ਵੈਜਿਸ ਵੀ ਪੂਰੇ ਜੋਬਨ ਤੇ ਆ।
ਇਹ ਆਪਣਾ ਡਨ ਆ, ਬਸ ਹੁਣ ਪਾਸਤਾ ਪਾਉਣਾ। ਮੈਨੂੰ ਆਹ ਪਾਸਤਾ ਪਸੰਦ ਆ ਦੂਜੇ ਨਾਲੋਂ,
ਕਿਹੜੇ ਦੂਜੇ ਨਾਲੋਂ?
ਜਿਹੜਾ ਆਪਾਂ ਬਣਾਉਂਦੇ ਆ ਤੜਕਾ ਲਾ ਕੇ।
ਮਨਦੀਪ ਨੂੰ ਉਹ ਪਸੰਦ ਆ।
ਅਸਲ 'ਚ ਪਾਸਤਾ ਜਿਹੜਾ ਮਰਜ਼ੀ ਆ, ਪਰ ਸਵਾਦ ਗਰਮ ਗਰਮ ਹੀ ਲੱਗਦਾ।
ਹੂੰ, ਨਹੀਂ।
ਨੂਡਲਸ ਵੀ ਨਹੀਂ, ਜਿਵੇਂ ਉਦੋਂ ਆਪਾਂ ਭੂਆ ਕੇ ਖਾਧਾ ਸੀਗਾ, ਉਹ ਮੈਂ ਠੰਡਾ ਸੀ ਜਮਾ, ਨਹੀਂ ਲੰਘਿਆ ਉਹ।
ਹਾਂ, ਠੰਡਾ ਡਿਫਰੈਂਟ ਹੋਈ। ਕਈ ਬਹੁਤ ਤਰੀਕੇ ਨਾਲ ਬਣਾਉਂਦੇ ਆ। ਭੂਆ ਕੇ ਇੱਕ ਚੌਰਸ ਜਿਹਾ ਕੱਟ ਕੇ ਦੂਜੇ ਵੀ ਬਣਾਉਂਦੇ ਹੁੰਦੇ ਆ, ਸਾਰੀ ਇੱਕ ਤੜਕਾ ਪਾ ਕੇ ਵਿੱਚ ਰਲਾ ਕੇ ਥੱਲੇ ਉੱਤੇ ਉਹ ਕੀ ਹੁੰਦੀ ਆ, ਲਸ- ਲਾ- ਲਸਾਨਾ, ਉਹ ਲਜ਼ਾਨੀਆ, ਉਹਦੇ ਵਿੱਚ ਪਾ ਕੇ ਲੇਅਰਾਂ ਬਣਾ ਕੇ
ਲਜ਼ਾਨੀਆ। ਲਜ਼ਾਨੀਆ
ਫਿਰ ਉਹ ਕੱਟ ਕੇ ਖਾਧਾ ਜਾਂਦਾ। ਅਕੋਰਡਿੰਗ ਟੂ ਮੀ
ਕੱਢ ਕੇ ਦੇਖ ਲਾ।
ਰੈਡੀ।
ਤੇਲ ਪਾਇਆ ਸੀ ਇਹ 'ਚ?
ਨਹੀਂ, ਤੇਲ ਨਹੀਂ ਪਾਇਆ।
ਫਿਰ ਤੇਲ ਨਾਲ ਜੁੜਦਾ ਨਹੀਂ। ਇਹਨੂੰ ਉਹਦੇ ਨਾਲ ਦੇਖ ਲਾ, ਕੱਟ ਕੇ ਫੋਕ ਨਾਲ, ਜਾਂ ਉਹੀ ਆਪ ਹੀ ਖਾ ਕੇ ਦੇਖ ਲਾ ਮਾੜਾ।
ਬਾਹਰਲੀਆਂ ਤਾਂ ਮੈਨੂੰ ਜਮਾਂ ਹੀ ਨਹੀਂ ਸਵਾਦ ਲੱਗਦਾ।
I never tried.
ਇੱਕ ਭੂਆ ਕੇ ਖਾਧਾ ਸੀ ਨਾ ਜਿਹੜੀ ਗੋਰਾ ਸਟਾਈਲ ਹੈ।
ਹੂੰ।
ਮੈਂ ਨਹੀਂ ਖਾਧਾ ਗਾ। ਕਈ ਕਈ ਚੀਜ਼ਾਂ ਦਾ ਆਈ ਹੁੰਦਾ ਵਾ ਵੀ ਪਤਾ ਨਹੀਂ ਕਈਆਂ ਹੋਣਗੀਆਂ, ਇਸੇ ਚੱਕਰ 'ਚ ਹੀ ਟਰਾਈ ਨਹੀਂ ਕਰੀਦੀਆਂ।
ਭੂਆ ਕੇ ਪਤਾ ਪਾਸਤਾ ਕਿਵੇਂ ਸੀ? ਭੂਆ ਕੇ ਪਾਸਤਾ ਸੈਲਡ ਸੀ, ਉਹਨਾਂ ਨੇ ਤੜਕਾ ਨਹੀਂ ਲਾਇਆ ਹੋਇਆ ਸੀਗਾ।
ਹਾਂ, ਉਹਦੇ 'ਚ ਤਾਂ ਆਹ ਸੀਗੀਆਂ ਦੂਸਰੀਆਂ।
ਹਾਂ, ਉਹ ਚ ਸੌਸਸ ਸੀਗੀਆਂ ਤੇ ਫਰੂਟ ਵੈਜੀਟੇਬਲ ਸੀ, ਤੇ ਉਹ ਆਪਾਂ ਨੂੰ ਪਸੰਦ ਨਹੀਂ, ਆਪਾਂ ਨੂੰ ਤੜਕੇ ਭਰ ਕੇ ਵਾਲੀਆਂ ਚੀਜ਼ਾਂ ਪਸੰਦ ਆ।
ਹੂੰ। ਧੂੰਆਂ ਧਾਖੜ ਹੋਇਆ ਪਿਆ ਕੰਮ, ਧੂੰਆਂ ਧਾਖੜ। ਵਾਓ ਵਾਓ ਵਾਓ, ਆਹ ਵਾਲੀ ਸਟੀਮ ਲੈਣੀ ਚਾਹੀਦੀ ਹੈ।
ਲੁਕਿੰਗ ਲਾਈਕ ਅ ਵਾਓ।
ਮੈਂ ਦੋ ਦਿਨ ਸਟੀਮ ਲੈ ਲਈ, ਉਦੋਂ ਬਾਅਦ ਲਈ ਨਹੀਂ।
ਮੈਨੂੰ ਲੱਗਦਾ ਬਹੁਤ ਸਵਾਦ ਬਣੀ ਜਿਸ ਰੰਗ ਢੰਗ।
ਇਹਦਾ ਇਹਦਾ ਇਹ ਤਾਂ ਕਸਟਮਰ ਦੱਸਣਗੇ, ਇਹਦਾ ਅਹ, ਜਨਤਾ ਦੱਸੂਗੀ, ਜਨਤਾ ਜਨਾਰਦਨ।
ਰਿਵਿਊ ਕੀ ਕਰੋਗੇ?
ਕਹਿੰਦਾ ਮੇਰੇ ਅਕੋਰਡਿੰਗ ਬਹੁਤ ਸਵਾਦ ਬਣੂਗਾ। ਮੈਂ ਕਿਹਾ ਇਹ ਤਾਂ ਜਨਤਾ ਜਨਾਰਦਨ ਉਹ ਬੈਠੀ ਆ।
ਆਪਾਂ ਚਾਕਲੇਟ ਖਾਣੀ ਸੀ ਤਾਂ ਖੋਲ ਲੈਂਦਾ।
ਇਹ ਲੈ ਜਾਊਗਾ ਨਾਲ ਇਹ।
ਕਿਉਂਕਿ ਪਤਾ ਨਹੀਂ ਪੈਂਦੀ।
ਉਹ ਚਲੋ ਖਾ ਲਓ,
ਮੰਨ ਕੇ ਉਹ ਖਾ ਲੈਣਾ ਪਹਿਲਾਂ।
ਨਹੀਂ, ਫਿਰ ਤੂੰ ਖੋਲ ਤਾਂ ਖਾ ਲਾ, ਉਹ ਤਾਂ ਪਿਆ ਵਾ, ਤੂੰ ਖੋਲ ਲੈਂਦਾ।
ਇਹ ਇਹ ਆਪਾਂ ਸੋਚਿਆ ਤਾਂ ਐ ਸੀ ਵੀ ਇੰਡੀਆ ਜਾਊਗਾ, ਪਰ ਇਹ ਕਹਿੰਦਾ ਨਹੀਂ, ਮੈਂ ਇੱਥੇ ਹੀ ਰਹਿਣਾ।
ਇਹੀ ਤਾਂ ਗੱਲ ਆ, ਫਿਰ ਕਿੱਥੇ ਖਾਣਾ ਪਈ ਉਹਨੂੰ।
ਹੁਣ ਇਹ ਚਾਕਲੇਟਾਂ ਦਾ ਕਾਹਦਾ ਦਾਣਾ ਪਾਣੀ ਇੱਥੇ?
ਲੈ, ਇਹ ਵੀ ਹੈਗਾ।
ਹਾਂ, ਇਹਦਾ ਦਾਣਾ ਪਾਣੀ ਹਰਮਨ ਦੇ ਮੂੰਹ 'ਚ ਸੀਗਾ।
ਹਾਂ, ਨਹੀਂ, ਉਹਤੇ ਉੱਥੇ ਖਾਣਾ ਸੀ।
ਨਹੀਂ, ਇਹ ਮੰਦ ਦੇ ਮੂੰਹ 'ਚ ਜਾਣੀਆਂ ਸੀਗੀਆਂ।
ਮਾਨ ਦੇ ਮੂੰਹ ਚ ਹੈ ਨਹੀਂ ਕਦੇ ਕੋਈ ਤਰ੍ਹਾਂ ਦਾ।
ਕਹਿੰਦੀ ਤੂੰ ਗੁਰਦੁਆਰੇ ਜਾਇਆ ਕਰੀ ਤੇ ਮੈਂ ਰੋਟੀ ਬਣਾਇਆ ਕਰੂੰ। ਮੰਮਾ ਚੰਗਾ। ਮੈਂ ਕਿਹਾ ਆਪਾਂ ਦੋਨੇ ਗੁਰਦੁਆਰੇ ਚੱਲ ਵੜਿਆ ਕਰਾਂਗੇ। ਕਹਿੰਦੀ ਨਹੀਂ, ਤੂੰ ਗੁਰਦੁਆਰੇ ਜਾਇਆ ਕਰੀ, ਮੈਂ ਆਪੇ ਹੀ ਰੋਟੀ ਰਾਟੀ ਪਾ ਲਿਆ ਕਰੂੰਗੀ। ਮੈਂ ਕਿਹਾ ਚੰਗਾ, ਵੀਜ਼ਾ ਦੇ ਦੇਣ ਤਾਂ ਵੀ ਇਹ
ਦੇਣਗੇ, ਦੇਣਗੇ ਵੀਜ਼ਾ, ਉਹਨਾਂ ਨੇ ਕਿੱਥੇ ਲੈ ਕੇ ਜਾਣਾ?
ਸਟ੍ਰੈਸ ਹੋ ਜਾਂਦੀ ਹੈ। We are talking about my daughter. ਉਹਨੂੰ ਵੀਜ਼ਾ ਨਹੀਂ ਦਿੱਤਾ ਇਮੀਗ੍ਰੇਸ਼ਨ ਨੇ। ਕਹਿੰਦੇ ਜਵਾਕੜੀ ਕਿੱਥੇ ਕੀ ਕਰਾਉਣਾ। ਤਾਂ ਦੱਸ, ਜਵਾਕੜੀ ਸਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਕੀ ਹੈ?
ਲੈ ਭੈਣੇ, ਹੁਣ ਤੇ ਲੂਣ
ਫਾਈਨਲ ਲੁੱਕ ਸਿਰਾ ਲੱਗ ਗਿਆ। ਮੈਂ ਤਾਂ ਨੀ ਨੂਣ ਦੇਖ ਸਕਦੀ, ਮੈਨੂੰ ਵੱਧ ਨਾਲ ਚੱਕਰ ਹੁੰਦਾ, ਘੱਟ ਨਾਲ ਤਾਂ ਮੈਨੂੰ ਜਮਾ ਹੀ ਕੋਈ ਚੱਕਰ ਨਹੀਂਗਾ। Ask your wife to check it. Try ਕਰੋ।
Just looking like a wow.
Wow, yes, looking like a wow.
ਤੱਤਾ ਹੋ ਗਿਆ।
ਤੱਤਾ, ਗਰਮ, ਹਾਟ।
ਲੂਣ ਪਾਉਣ ਵਾਲਾ ਪਾ ਦੇ।
ਕਹਿੰਦੇ ਨੂਨ ਦੀ ਥੋੜੀ ਜਿਹੀ ਘਾਟ ਆ।
ਹੂੰ
Yes, looking like a wow,
ਇੰਨਾ ਕੀ ਪਾਣਾ?
ਹੂੰ ਹੂੰ ਚੱਲ।
wow, wow. ਠੀਕ ਭਾਈ, ਠੀਕ,
ਨਹੀਂ ਨਹੀਂ
ਨਹੀਂ, ਹੈ ਨਹੀਂ ਗਾ ਨੂਣ।
ਬਾਹਲਾ ਨਾ ਪਾ ਦੀ ਭੈਣ ਬਣ ਕੇ।
ਪੈਂਦਾ।
ਚੱਲ ਹੁਣ ਹਿਲਾ ਦੇ। ਪਹਿਲਾਂ ਆਪਦੀ ਪੇਟ ਪੂਜਾ ਕਰਨ ਖੜ ਗਏ chef Sahib, that's not a good thing. ਲੈ ਹੁਣ ਫਿਰ ਕੀ ਆ, ਅਸਿਸਟੈਂਟ ਸ਼ੈਫ ਆ ਗਏ ਮੂਹਰੇ।
ਨਹੀਂ ਨਹੀਂ,
ਇਹ ਕਿੱਥੇ ਐ ਹਿਲਾਈਦਾ
ਇਹ ਥੋੜਾ ਨਹੀਂ ਲੱਗ ਰਿਹਾਗਾ।
ਤੂੰ ਡੋਲਣ ਵਾਲਾ।
ਥੋੜਾ
ਹਾਂ, ਆਪਾਂ ਭੁੱਖੇ ਆ, ਵੀ ਆਰ ਹੰਗਰੀ, ਬਾਹਲੇ ਹੀ ਭੁੱਖੇ ਆ।
ਇੱਧਰ ਵੀ ਬਣਾ ਬਣਾ ਲੈਂਦੀ ਚੌਕਲੇਟ ਦਾ ਬਾਕਸ ਖੁੱਲਿਆ।
ਉਹ
ਹੂੰ ਖੁੱਲ ਗਿਆ।
ਦਿਖਾਇਓ,
ਸਾਡੇ ਭਰਾ ਜੀ ਤੇ ਤੇਰਾ ਬਾਅਦ
ਦਿਖਾਇਓ ਵੀਰ ਜੀ, ਵਿਚਾਰੀਆਂ ਤਰਸਾ ਤਰਸਾ ਕੇ ਕਿਉਂ ਔਰਗਾਨੇ ਔਰਗੂਨੇ ਸਿੱਟੀ ਜਾਂਦਾ ਉੱਪਰ।
ਘਰ ਵਾਲੀ ਦਾ ਖਿਆਲ ਰੱਖ।
Oregano leaves, special treatment to own self. ਯਾਰ ਮੇਰਾ ਸਿਰ ਇੱਥੋਂ ਫੇਰ ਪਿੱਛੋਂ ਦੁਖੀ ਜਾਂਦਾ। Wow, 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 yes, looking like a wow.
ਮਿਰਚਾਂ ਮੁਰਚਾਂ ਕੱਢ ਕੇ ਉਹ ਥਾਲੀ ਚ ਪਾਈ ਜਾਂਦੀ।
ਉਹ ਨਹੀਂ, ਸਾਰਿਆਂ ਚ ਹੀ ਆ।
ਲੈ ਥੱਲੜਿਆਂ ਚ ਤਾਂ ਦਿਸਣੋਂ ਹੀ ਹਟ ਗਈਆਂ ਮਿਰਚਾਂ, ਉਹਦੇ ਚ ਉਹ ਵੇਖ ਲੈ ਹੁਣ ਆ ਪਾਰਸ਼ੈਲਿਟੀ ਹੋਈ ਆ।
ਚਮਚਾ ਭਰਿਆ ਹੀ ਇਹਨੇ ਮਿਰਚਾਂ ਦਾ ਸੀ ਇੰਨਾ।
ਚੱਲ,
ਇੱਧਰ ਪਾ ਕੱਢ ਕੇ, ਨਿਗਾਹ ਤੋਂ ਗਿਣ ਗਿਣ ਪਾਇਆ ਕਰਨੀ ਚੀਜ਼।
ਪਾਪੇ ਨੂੰ ਵੰਡ ਕੇ ਰੱਖੋ।
ਇਹਦੇ ਤਾਂ ਲਾਲ ਮਿਰਚ ਹੀ ਨਹੀਂ ਦੀਂਦੀ ਕੋਈ। ਲਓ ਜੀ ਪਾਓ। ਵੇ ਬਸ ਕਰ, ਵੇ ਬਸ ਕਰ, ਨਾ ਇੰਨੇ ਐਕਸਪੈਰੀਮੈਂਟ ਕਰ।
ਇੰਨੇ ਟਾਈਮ ਬਾਅਦ ਪਾਸਤਾ ਬਣਿਆ, ਉਹ ਵੀ ਮੇਰੀ ਪਸੰਦ ਦਾ।
ਪਹਿਲੀ ਪਲੇਟ ਸਰਵ ਹੋ ਗਈ। ਇਹ ਤੋਂ ਬਾਅਦ ਕੀ ਵੇਖਣਾ ਅੱਜ ਆਪਾਂ?
ਅਸੀਂ ਤਾਂ ਸ਼ਿਫਟ ਤੇ ਜਾਣਾ
ਸਾਡਾ ਤਾਂ ਦੇਖਿਆ ਪਿਆ।
ਨਹੀਂ, ਤੁਸੀਂ ਰਾਤ ਨੂੰ ਜਾਣਾ ਸ਼ਿਫਟ ਤੇ।
ਤੇ ਹੁਣ ਦੇਖਾਂਗੇ ਥੋੜੀ ਕੁਛ। ਤੁਸੀਂ ਉਹ ਫਿਲਮ ਲੱਭਣੀ ਸੀ ਲੱਕ ਕਿੱਥੇ ਦੇਖੀ ਸੀ ਆਪਾਂ?
ਹਾਂ,
ਦੇਖ ਲਓ।
ਨਹੀਂ ਤਾਂ ਫਿਰ ਮੈਂ ਤਾਂ ਦੇਖ ਲੈਣਾ ਉੱਠਣੇ ਕੀ ਆਸ਼ਾ। ਕੱਲ ਨੂੰ ਬਾਈ ਨੇ ਚਲੇ ਜਾਣਾ। ਬਈ ਕਿੰਨੇ ਕੁ ਵਜੇ ਜਾਣਾ?
ਹੱਥ ਨੇ ਜਾਣਾ।
ਆਪਣੇ
ਕਿਹਦੇ ਨਾਲ?
ਜਾ ਕੇ ਹੁਣ ਚੰਗਾ ਲਾਇਸੈਂਸ ਬਣਾ ਲਈ,
ਸਾਨੂੰ ਹੌਲ ਪੈਣ ਡੇ ਜੇ, ਸਾਨੂੰ ਹੌਲ ਪੈਣ ਡੇ ਜੇ, ਸਾਡੇ ਭਾਈ ਜਾਨ ਨੇ ਜਾਣਾ ਜੀ। ਸੱਚ ਉਹਦਾ ਤਾਂ ਆਪਦਾ ਉਧਰ ਆਟਾ ਮੈਂ ਐਵੇਂ ਕਰੀ ਜਾਂਦੀ।
ਜੇ ਜਾਊਗਾ ਫੇਰ ਹੀ ਆਊਗਾ।
ਚਾਰ ਪਲੇਟਾਂ ਪਈ,
ਉਹਨੇ ਤਾਂ ਆਪਦਾ ਆਪ ਸਰਵ ਕਰ ਲਿਆ।
ਪਲੇਟ ਤਾਂ ਰੱਖੀ ਹੋਈ ਸੀ ਮੈਂ।
ਜ਼ਿੰਦਗੀ ਦੇ ਰੰਗ ਯਾਨੀ ਡਾਰਕ ਤੇ ਵਾਈਟ ਆ, ਆਈ ਹੁੰਦਾ ਡਾਰਕ ਤੇ ਲਾਈਟ ਆ।
Just looking like a wow.
ਥੋੜੇ ਕੁ ਤੇ ਔਰਗੈਨੋ ਲੀਵਸ ਸਪ੍ਰਿੰਕਲ ਕੀਤੇ ਆ।
ਚੰਦਰਾ ਇੱਕ ਵਾਰੀ ਵੀ ਨਹੀਂ ਕਹਿੰਦਾ ਕੱਢ ਲਓ ਉਹਦੇ ਚੋਂ,
ਤੇ ਕੱਢ ਲਓ ਤੇ ਮਿਰਚ ਆ।
ਟੱਗ ਲਓ, ਟੱਗ ਲਓ।
ਤਾਂ ਹੁਣ ਤਾਂ ਰਲਾ ਤੀ, ਜਾਣ ਕੇ ਰਲਾਈ ਐ ਇਹਨੇ ਵੀ ਕਹਿਣ ਨਾ ਦੇਣ ਵੀ ਵੱਧ ਮਿਰਚਾਂ ਪਾ ਕੇ ਲਿਆ ਗਿਆ। ਬਸ ਲੁਕਿੰਗ ਲਾਈਕ ਹੁਣ ਵਾਹੀ ਹੋ ਗਿਆ ਡੱਬਾ। ਹਜੇ ਹੋਰ ਕੀ ਕੱਢਣ ਲੱਗਾ? ਇਹ ਕੀ ਚੀਜ਼ ਆਣਾ?
These are Italian herbs.
ਪਤਾ ਨਹੀਂ ਕੀ ਕੀ ਕੱਢੀ ਜਾਂਦਾ,
ਮੈਂ ਪੁਰਾਣਾ ਸਮਾਨ ਆਪਦਾ ਗੋਰੇ ਵਾਲਾ ਕੱਢਿਆ ਹੀ ਹੁਣ ਮੇਰਾ ਤਾਂ ਬੰਦ ਬੰਦ ਹੋ ਗਿਆ ਸੀ।
ਭਲਾ ਦੀ ਐਕਸਪਾਇਰ ਹੋਇਆ ਹੋਵੇ।
ਨਹੀਂ ਐਕਸਪਾਇਰ।
That's mine. Feeling ਪੂਰੀ ਚੱਕੀ ਪਈ ਹੈ। ਕਿਉਂ ਜੱਟ ਸਾਹਿਬ ਕਹਿੰਦੇ ਅਸੀਂ ਕੋਕਾ ਕੋਲਾ ਪੀਵਾਂਗੇ।
ਮੁਸ਼ਕ ਲੈ ਕੇ ਦੇਖ, ਮੁਸ਼ਕ।
ਹਾਂ, ਤੇ ਇਹਦਾ ਮੁਸ਼ਕ ਇਹੋ ਜਿਹਾ ਹੀ ਹੁੰਦਾ।
ਇਹਦੇ ਵਿੱਚ ਜਾਣੀ ਕਿ ਸਾਰੀਆਂ ਬਾਸਿਲ ਵਗੈਰਾ, ਔਰਗੈਨੋ
ਹੂੰ ਬਾਸਿਲ ਲੀਵਸ। ਹੁਣ ਮੇਰੀ ਉਹ ਲਿਆ ਦੇ ਬੈਠਣ ਵਾਲੀ, ਉਦੋਂ ਠੰਡਾ ਹੋ ਜਾਣਾ।
ਡਰਾਈ। ਦੂਜੀ ਵੀ ਕੱਢ ਲਓ ਜੇ ਕਿਸੇ ਨੇ ਉਹ ਦੂਜੀ ਪਾਉਣੀ।
ਐ ਚ ਤਾਂ ਟਮਾਟੋ ਸੌਸ ਤਾਂ ਹੈਗੀ ਆ।
ਸਾਲੰਗਾ ਫੇਰੀ ਜਾਂਦਾ, ਸਾਲੰਗਾ ਵਿੱਚ ਪਤਾ ਨਹੀਂ ਕੀ ਕੀ ਪਾ ਕੇ। ਉਹ ਨਿੱਕੇ ਭੈਣ ਜੀ, ਵੀਰ ਜੀ, that's mine. Let's start.
ਕੀ ਲੈਣਾ?
ਉਹ ਦੂਜੀ ਕਿੱਥੇ ਹੈ ਸੌਸ?
ਕਿਹੜੀ ਮਾਇਓ?
ਮਾਇਓ।
ਆਹ ਦੇ
We are nearly finish.
ਤੁਹਾਡੇ ਕਹਿੰਦੇ ਮੈਂ ਭਾਈ ਨਹੀਂ ਦੁਬਾਰਾ ਹੋਇਆ।
ਆਪਾਂ ਫਿਨਿਸ਼ ਕਰ ਚੁੱਕੇ ਆ।
ਹੂੰ ਭਾਰੀ ਹੈ ਨਾ, ਢਿੱਡ ਦੁਖਦਾ।
ਮੈਨੂੰ ਲੱਗ ਰਿਹਾ ਸੀ ਥੋੜਾ ਵਾ, ਪਰ that was more than enough. ਢਿੱਡ ਭਰ ਗਿਆ ਸੀ ਬਸ ਐਂਡ ਵਾਲੇ ਪੰਜ ਚਾਰ ਚਮਚੇ ਤਾਂ ਔਖੇ ਸੌਖੇ ਖਾਧੇ ਆ, ਪਰ ਝੂਠ ਨਹੀਂ ਆਪਾਂ ਛੱਡ ਸਕਦੇ।
ਸਭ ਤੋਂ ਪਹਿਲਾਂ ਤੂੰ ਹੀ ਖਤਮ ਕੀਤਾ।
ਜੇ ਇੱਕ ਵਾਰ ਪਾ ਲਈ ਤਾਂ ਛੱਡਣੀ ਚਾਹੀਦੀ ਵੀ ਨਹੀਂਗੀ। ਕਿਉਂ ਦੇ ਐ ਪਲੇਟ ਮਾਂਜ ਕੇ ਰੱਖ ਦੇਵੇ।
ਹੂੰ
ਹੁਣ ਦੋ ਚਮਚਾ ਕਾਹਤੋਂ ਲਿਆ ਵੈਸੇ?
ਮੈਂ ਤੈਨੂੰ ਖਾਤਾ ਹੀ ਨਹੀਂ ਜਾਂਦਾ।
ਐਕਸਕਿਊਜ਼ ਮੀ। ਚਲੋ ਹੁਣ ਸਿੰਕ ਵੱਲ ਨੂੰ ਚਲੋ, ਹੁਣ
ਆਪਣੀਆਂ ਆਪਣੀਆਂ ਪਲੇਟਾਂ ਧੋਵੋ।
ਆਪਣੀਆਂ ਆਪਣੀਆਂ ਪਲੇਟਾਂ ਧੋਵੋ। ਬਾਈ ਜੀ ਦਾ ਵੀ ਆਖਰੀ ਚਮਚਾ
ਸਾਰੇ ਮੈਥੋਂ ਪਹਿਲਾਂ ਖਾ ਗਏ
ਤੁਸੀਂ ਛੱਡ ਦੋ, ਤੁਹਾਡਾ ਢਿੱਡ ਭਰ ਗਿਆ।
ਕਿਉਂ?
ਓਕੇ, ਟਾਈਮ ਹੋ ਗਿਆ ਦੋ ਵੱਜ ਕੇ ਚੌਵੀ ਮਿੰਟ।
ਨਾ ਚੌਵੀ ਕਿਵੇਂ ਹੋ ਗਿਆ ਤੇਰਾ? ਲੱਗਦਾ ਪੱਚੀ।
<laughs>
ਹਾਏ ਰੱਬਾ,
ਹਾਏ ਹਾਏ, ਮਨ।
ਇਹ ਦਿਮਾਗ ਨੂੰ ਪਾਸਤਾ ਚੜ ਗਿਆ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਕਹਿਣਾ ਤਾਂ ਆਏ ਸੀ ਵੀ ਦੋ ਵੱਜ ਕੇ ਉਨੱਤੀ ਮਿੰਟ ਹੋ ਗਏ, ਕੋਈ ਨਾ ਕਿਤੇ ਕਿਤੇ ਮਿਸਟੇਕ ਹੋ ਹੀ ਜਾਂਦੀ ਹੁੰਦੀ ਆ। ਦੋ ਵੱਜ ਕੇ ਉਨੱਤੀ ਮਿੰਟ ਹੋ ਗਏ ਤੇ ਇਹਨਾਂ ਦਾ ਹੁਣ ਬੈੱਡ ਟਾਈਮ ਹੋ ਗਿਆ,
ਅਸੀਂ ਬੈੱਡ ਟਾਈਮ ਇਸ ਵੇਲੇ ਕਰ ਦਿੱਤਾ ਇੰਨੇ ਕੁ ਵਜੇ ਤੱਕ।
ਕਿਉਂਕਿ ਲੋਕਾਂ ਦੀਆਂ ਦਿਨੇ ਦਿਹਾੜੀਆਂ ਹੁੰਦੀਆਂ, ਇਹਨਾਂ ਦੀ ਰਾਤ ਨੂੰ ਦਿਹਾੜੀ ਆ ਬਈ।
ਇਹ ਸੀ ਇਹ ਨਾਡਾ।
ਇਹ ਸੀ ਇਹ ਨਾਡਾ। ਅਸੀਂ ਭੈਣ ਭਾਈ ਉੱਥੇ ਸ਼ਿਫਟ ਲਾਵਾਂਗੇ।
ਫਿਰ ਸਾਡੇ ਉੱਠਣ ਦੀ ਵੇਟ ਕਰਨੀ।
ਅਸੀਂ ਹੁਣ ਇੱਥੇ ਸ਼ਿਫਟ ਲਾਵਾਂਗੇ। ਇੱਕ ਨੇ ਉਹ ਖੂੰਜੇ ਬਹਿ ਜਾਣਾ, ਇੱਕ ਨੇ ਇਹ ਖੂੰਜੇ ਬਹਿ ਜਾਣਾ, ਲੈਪਟਾਪ ਨੇ ਇੱਥੋਂ ਉੱਠ ਕੇ ਉੱਥੇ ਹੋ ਜਾਣਾ ਤੇ ਬਸ ਫਿਰ ਆਈ ਜਾਣੀਆਂ ਵੀਡੀਓ, ਜਾਈ ਜਾਣੀਆਂ video. That's all for today. Thanks for watching. Bye bye.